ਬਿਲਕੁਲ ਜੀ, ਮੈਂ ਪਾਲੀ ਭਾਜੀ ਦੇ ਨਾਲ ਸਟਾਰਟਿੰਗ ਦੇ ਵਿੱਚ ਹੀ ਥੀਏਟਰ ਕਰਦਾ ਸੀਗਾ ਤੇ ਪਹਿਲਾਂ ਤੁਹਾਨੂੰ ਯਾਦ ਹੈ ਨਾਇਕ ਖਲਨਾਇਕ, ਫਿਰ ਤੁਹਾਨੂੰ ਕਿਹੜਾ ਰੰਗ ਪਸੰਦ ਹੈ, ਇਸ ਚੌਂਕ ਤੋਂ ਸ਼ਹਿਰ ਦਿਸਦਾ ਉਸ ਨੂੰ ਕਹੀਂ। ਜਿਵੇਂ ਭਾਜੀ ਨੇ ਉਹ ਐਡੇ ਘੈਂਟ, ਸਾਡੇ ਟਾਈਮ ਤੇ ਭਾਜੀ ਘੈਂਟ ਮੰਨੇ ਜਾਂਦੇ ਸੀ ਨਾਟਕਾਂ ਦੇ ਮਾਮਲੇ 'ਚ ਵੀ। ਅੱਜ ਫਿਲਮ ਦੇਖੀ ਮੈਂ ਔਰ ਫਿਲਮ ਦਾ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ ਪਈ ਹੈ। ਜੋ ਸਾਡੇ ਇੱਕ ਆਮ ਮਕੈਨਿਕ ਬੰਦਾ, ਉਹਦਾ ਅੰਦਰੋਂ ਦਿਲ ਕਰਦਾ ਸਰਦਾਰ ਬੰਦੇ ਦਾ ਵੀ ਮੈਂ ਐਂ ਕਰਾਂ ਐਂ ਕਰਾਂ, ਉਹ ਫਿਰ ਕਿਵੇਂ ਪਿਸਿਆ ਹੋਇਆ, ਕਿਵੇਂ ਉਹ ਵਿੱਚੋਂ ਨਿਕਲਦਾ, ਕਿੱਦਾਂ ਦੀ ਕਹਾਣੀ, ਉਹਦੀ ਵਾਈਫ, ਉਹਦਾ ਬੱਚਾ, ਫਿਲਮ ਦਾ ਇੱਕ ਇੱਕ ਕਿਰਦਾਰ। ਔਰ ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ, ਕੁਲਜਿੰਦਰ ਬਾਈ ਨੇ ਕਮਾਲ ਦਾ ਕੀਤਾ। ਔਰ ਪਹਿਲੇ ਜਿਹੜਾ ਪਹਿਲਾ ਉਹ ਆਇਆ ਗੋਲੀ ਚੱਲੀ ਤੇ ਉਹ ਜਿਹੜਾ ਹੋਇਆ ਉਹ ਕਰੈਕਟਰ ਆਪਦੇ ਨਾਲ ਤੁਹਾਨੂੰ ਗੱਫੜੀ ਪਾ ਕੇ ਨਾਲ ਹੀ ਲੈ ਜਾਂਦਾ, ਫਿਰ ਉਹ ਤੁਹਾਨੂੰ ਛੱਡਣ ਨਹੀਂ ਦਿੰਦਾ ਫਿਲਮ। ਔਰ thank you ਭਾਜੀ ਤੁਹਾਡਾ, ਜਿਵੇਂ ਅਸੀਂ ਤੁਹਾਡੇ ਨਾਟਕਾਂ ਦੇ ਫੈਨ ਸੀ ਉਵੇਂ ਤੁਹਾਡੀ ਫਿਲਮ ਦੇ ਵੀ ਫੈਨ ਆ। ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ, ਐਕਸਪੈਰੀਮੈਂਟ ਹੁੰਦੇ ਰਹਿਣ ਔਰ ਬਹਿ ਕੇ ਦੇਖਦਿਆਂ ਸਾਨੂੰ ਐਂ ਨਹੀਂ ਲੱਗਦਾ ਵੀ ਇੱਕ ਵੀ ਚੀਜ਼ ਮਿਸ ਹੋਈ ਹੋਵੇ। ਘਰ ਵਾਲਾ ਤੇ ਘਰ ਵਾਲੀ, ਕੁੜੀ, ਉਹ ਸਾਰਾ ਜਿਹੜਾ ਮਾਹੌਲ, ਗਵਾਂਢੀ ਹੈ ਨਾ, ਜਿਹੜੇ ਦੁਕਾਨ ਵਾਲੇ, ਉਹਦਾ ਮਾਲਕ, ਉਹਦਾ ਲਾਲਾ, ਉਹਦਾ ਦੋਸਤ, ਹਰ ਕਰੈਕਟਰ ਨੂੰ ਵਿੱਚ ਉਹਦੇ ਸਮੋਇਆ ਹੋਇਆ ਔਰ ਬਸ ਸਵਾਦ ਆ ਗਿਆ। ਗੱਲ ਇੱਥੇ ਖਤਮ ਹੁੰਦੀ ਹੈ। Thank you so much.
ਕੀ ਬਾਤ ਹੈ Sir, ਇਹਦੀ ਇਹੋ ਜਿਹੀ ਸੋਚ ਲਈ ਪਾਲੀ ਸਰ ਤੁਹਾਡੇ ਲਈ ਅਹ, ਬੇਸ਼ੱਕ ਕਹਿੰਦੇ ਰੱਬ ਵਰਗੀ ਸ਼ਖਸੀਅਤ ਜਿਨ੍ਹਾਂ ਦੀ। ਪਾਲੀ ਸਰ, ਤੁਸੀਂ ਇੰਨੀ ਵਧੀਆ ਫਿਲਮ ਲਿਖੀ ਹੈ, ਅਹ, ਕਹਿੰਦੇ ਰੱਬ ਵਰਗੀ ਸ਼ਖਸੀਅਤ ਜਿਨ੍ਹਾਂ ਦੀ ਅੰਬਰਾਂ ਤੋਂ ਉੱਚੀ ਸੋਚ ਹੈ, ਸਰ ਮੱਥੇ ਕਰਦਾ ਆਪਦੇ ਵਿਰਸੇ ਨੂੰ ਜਿਹਨੇ ਦਿੱਤੀ ਤੁਹਾਨੂੰ ਇਹੋ ਜਿਹੀ ਰੂਹਾਨੀਅਤ ਸੋਚ। ਇੱਕ ਵਾਰੀ ਪਾਲੀ ਸਰ ਲਈ ਜ਼ੋਰਦਾਰ ਤਾੜੀਆਂ ਲਾ ਕੇ ਇੱਕ ਵਾਰੀ ਸੁਮਿਤ ਸਰ ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਰਚਿਆ।
ਫਿਲਮ ਵੀਹ ਮਿੰਟ ਪਹਿਲਾਂ ਖਤਮ ਹੋ ਜਾਣੀ ਜੇ ਤੁਸੀਂ ਨਾ ਸਲਾਹ ਦਿੰਦੇ।
ਕੀ ਬਾਤ ਹੈ।
ਇੱਕ
ਮੈਂ ਕਿਹਾ ਜੇ ਇਹੋ ਜਿਹੀਆਂ ਸਲਾਹਾਂ ਨਾ ਦਿੰਦੇ ਵਕੀਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਾਂ ਸਮਾਜ ਦੇ ਵਿੱਚ ਰੋਜ਼ ਹੀ ਜੋ ਮਿਊਜ਼ਿਕ ਨੂੰ ਦੇਖਦੇ ਹਾਂ, ਫਿਲਮਾਂ ਨੂੰ ਦੇਖਦੇ ਹਾਂ, ਨੱਚਣ ਟੱਪਣ ਵਾਲੀਆਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਲੇਕਿਨ ਇੱਕ ਸਮਾਜ ਨੂੰ ਨਰੋਆ ਜਿਹੜਾ ਮੈਸੇਜ ਸੁਨੇਹਾ ਦੇਣ ਵਾਲੀ ਇਹ ਜਿਹੜੀ Gurmukh ਫਿਲਮ ਹੈ, ਇਸ ਨੂੰ ਹਰ ਇੱਕ ਨੂੰ ਦੇਖਣਾ ਚਾਹੀਦਾ, ਆਪਣੇ ਪਰਿਵਾਰਾਂ ਦੇ ਨਾਲ ਦੇਖਣਾ ਚਾਹੀਦਾ। ਤੇ ਮੈਂ Pali Bhupinder Singh ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਦੋਂ ਬਣਾਈਆਂ ਜਾਂਦੀਆਂ ਜਿਨ੍ਹਾਂ ਦੇ ਉੱਤੇ ਬਹੁਤ ਪੈਸਾ ਖਰਚ ਹੋ ਜਾਂਦਾ, ਲੇਕਿਨ ਵਾਪਸ ਕੁਝ ਨਹੀਂ ਆਉਂਦਾ, ਲੇਕਿਨ ਇਸ ਦੇ ਵਿੱਚੋਂ ਮੈਂ ਸਮਝਦਾ ਇਹਨਾਂ ਨੇ ਬਹੁਤ ਵੱਡਾ ਸਰਮਾਇਆ ਸਮਾਜ ਨੂੰ ਦਿੱਤਾ ਕਿ ਇਹ ਫਿਲਮ ਜਿਹੜੀ ਜਿੰਨੇ ਵੀ ਇਹਨਾਂ ਦੇ ਐਕਟਰ ਨੇ, ਜਿੰਨੇ ਵੀ ਕਿਰਦਾਰ ਨੇ, ਜਿੰਨੇ ਪਾਤਰ ਨੇ, ਉਹਨਾਂ ਨੇ ਆਪਣਾ ਆਪਣਾ ਰੋਲ ਬੜੇ ਵਧੀਆ ਤਰੀਕੇ ਨਾਲ ਨਿਭਾਇਆ। ਚਾਹੇ ਕੋਈ ਜੱਜ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਵਕੀਲ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਪੁਲਿਸ ਅਫੀਸਰ ਦਾ ਰੋਲ ਹੈ, ਹਰ ਇੱਕ ਦੀ ਆਤਮਾ ਨੂੰ ਝੰਜੋੜਿਆ ਇਸ ਫਿਲਮ ਨੇ ਕਿ ਸਾਡੇ ਸਮਾਜ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ ਤੇ ਸਾਡੇ ਅੰਦਰ ਇੱਕ ਡਰ ਛੁਪਿਆ ਹੋਇਆ, ਉਹ ਅਸੀਂ ਕਹਿੰਦੇ ਹਾਂ ਕਿ ਸਾਨੂੰ ਕੀ, ਅਸੀਂ ਕੋਲੋਂ ਨਿਕਲ ਜਾਂਦੇ ਹਾਂ, ਕੋਈ ਵੀ ਘਟਨਾ ਵਾਪਰਦੀ ਉਹਦੇ ਕੋਲੋਂ ਨਿਕਲ ਜਾਂਦੇ ਹਾਂ। ਸੋ ਵੀਰ ਕੁਲਜਿੰਦਰ ਸਿੰਘ ਇਹ ਸਾਡੇ ਪਹਿਲਾਂ ਵੀ ਇਹਨਾਂ ਸਾਡਾ ਹੱਕ ਫਿਲਮ ਬਣਾਈ ਸੀ, ਉਦੋਂ ਤੋਂ ਲੈ ਕੇ ਮੇਰਾ ਖਿਆਲ ਗਿਆਰਾਂ ਬਾਰਾਂ ਸਾਲ ਹੋ ਗਏ ਆ, ਤੇ ਫਿਰ ਇੱਕ ਵਾਰ ਇਹਨਾਂ ਦੇ ਨਾਲ ਜੋ ਅੱਜ ਇਹਨਾਂ ਦਾ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਏ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਪ੍ਰਤੀ ਇਤਰਾਜ਼ ਵੀ ਉੱਠਿਆ ਸੀ। ਸੋ ਸਾਨੂੰ ਤਾਂ ਇਹੋ ਜਿਹੇ ਬੁਲਾਰਿਆਂ ਦੀ ਲੋੜ ਏ। ਕਈਆਂ ਨੇ ਸਾਡੇ ਨਾਲ ਜੋੜ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸ਼ਾਇਦ ਮੁੱਖ ਬੁਲਾਰੇ ਆ। ਮੈਂ ਕਹਿੰਦਾ ਸਾਨੂੰ ਜੇ ਇਹੋ ਜਿਹੇ ਬੁਲਾਰੇ ਮਿਲ ਜਾਣ ਤੇ ਸਾਡੇ ਲਈ ਬਹੁਤ ਵਧੀਆ ਗੱਲ ਹੋਵੇਗੀ, ਕਿਉਂਕਿ ਸਮਾਜ ਦੇ ਅੰਦਰ ਇੱਕ ਨਵੀਂ ਸੇਧ ਦੇਣ ਲਈ ਸਾਨੂੰ ਕੁਝ ਇਸ ਤਰ੍ਹਾਂ ਦੀ ਗੱਲ ਕਰਨੀ ਪਵੇਗੀ ਜਿਹੜੀ ਦੇਖਣ ਨੂੰ, ਸੁਣਨ ਨੂੰ ਚੰਗੀ ਤਾਂ ਲੱਗਦੀ ਏ, ਲੇਕਿਨ ਉਹਦੇ ਤੇ ਅਮਲ ਕਿੰਨਾ ਕੁ ਕੀਤਾ ਜਾਂਦਾ। ਸੋ ਕੁਲਜਿੰਦਰ ਸਿੱਧੂ ਦਾ, ਸਾਰਾ ਗੁਰਪਾਲ ਦਾ, ਆਪਣੇ ਮਲਕੀਤ ਸਿੰਘ ਜੀ ਰੌਣੀ ਜੀ ਦਾ, ਸਾਡੇ ਵੀਰ ਸਰਜੀਤ ਸਿੰਘ ਸਿੱਧੂ ਦਾ, ਠੁਕਰਾਲ ਸਾਹਿਬ ਦਾ, ਜਿੰਨੀ ਵੀ ਸਮੁੱਚੀ ਟੀਮ ਹੈ, ਸਾਰਿਆਂ ਦਾ ਇੱਕ ਵਾਰ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਕਹਿਣਾ ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖੋ, ਤਾਂ ਕਿ ਸਿੱਖੀ ਦਾ ਕਿਰਦਾਰ ਜਿਹਨੂੰ ਮਜ਼ਾਕ ਦੇ ਵਿੱਚ ਕਈ ਲੋਕ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਸ਼ਰਮ ਆਵੇਗੀ ਕਿ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਜਿਹੜਾ ਇਤਿਹਾਸ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਇਹਨਾਂ ਨੇ ਪੇਸ਼ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Now the man himself, the, the eyewitness, the eyewitness, the man himself, Kuljinder Bhaji, ਇੱਕ ਵਾਰੀ ਜ਼ੋਰਦਾਰ ਤਾਲੀਆਂ ਲਾ ਕੇ everybody।
Eye witness ਆਓ ਜੀ।
ਕੀ ਬਾਤ ਹੈ, ਕੀ ਬਾਤ ਹੈ। ਭਾਜੀ, ਉਹ ਥੋੜਾ ਐ ਕੁਲਜਿੰਦਰ ਭਾਜੀ ਏਦਾਂ ਆਪਾਂ ਸਾਰੇ ਐ ਖੜੇ ਹੋਵਾਂਗੇ ਇੱਕ ਵਾਰੀ।
ਇਹਦਾ ਖੜੇ।
ਇੱਕ ਵਾਰੀ ਸਾਰਾ ਗੁਰਪਾਲ ਜੀ ਲਈ ਇੱਕ ਜ਼ੋਰਦਾਰ ਤਾਲੀਆਂ ਲਾ ਕੇ ਪਲੀਜ਼। ਮੈਮ, ਤੁਸੀਂ ਵੀ ਪਲੀਜ਼ ਸੈਂਟਰ 'ਚ ਆ ਜਾਓ, ਨਾਲ ਹੀ ਆ ਜਾਓ, ਸੈਂਟਰ 'ਚ ਹੀ ਆਓ।
ਸਾਰਾ ਇੱਥੇ ਆ ਕੇ ਬੋਲੋ ਮੇਰੇ।
I'm here only, sir.
ਇਹਨਾਂ ਨੇ ਤਾਂ ਆਪਾਂ ਨੂੰ ਉੱਥੇ ਨਹੀਂ ਜਗ੍ਹਾ ਦਿੱਤੀ।
ਨਹੀਂ ਨਹੀਂ ਸਰ, ਸਰ
ਇਹ- ਨਹੀਂ ਨਹੀਂ, ਇਹਨਾਂ ਨੇ ਤਾਂ ਉੱਥੇ ਨਹੀਂ ਜਗ੍ਹਾ ਦਿੱਤੀ, ਧੱਕਾ ਹੀ ਕਰਨਾ ਪੈਣਾ। ਆਜੋ ਆਜੋ।
ਆਜੋ ਆਜੋ। ਹਾਂਜੀ ਭਾਜੀ, ਠੀਕ ਕਹਿ ਰਹੇ ਹੋ।
ਸਰ।
ਹੋਰ
ਸਾਰਾ ਬੋਲੋ ਕੁਛ।
ਬੋਲ ਸ਼ੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਰਾ ਤੇ ਬਹੁਤ ਖੁਸ਼ੀ ਹੈ ਅੱਜ ਸਾਨੂੰ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ ਤੇ ਤੁਹਾਨੂੰ I hope ਕਿ ਤੁਹਾਨੂੰ ਮੂਵੀ ਬਹੁਤ ਵਧੀਆ ਲੱਗੀ ਹੋਏਗੀ। ਸਾਡੇ ਲਈ ਬਹੁਤ ਡਿਫਰੈਂਟ, ਮੇਰੇ ਲਈ ਬਹੁਤ ਡਿਫਰੈਂਟ ਐਕਸਪੀਰੀਅੰਸ ਹੈ। ਫਸਟ ਆਫ ਆਲ ਮੈਂ ਫੈਨ ਆ ਕੁਲਜਿੰਦਰ ਜੀ ਦੀ ਐਕਟਿੰਗ ਦੀ ਬਹੁਤ ਟਾਈਮ ਤੋਂ, and it's just not even that, Pali sir ਨੇ I think ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਹੀ ਲਾ ਲਓ, ਅਸੀਂ ਬਹੁਤ ਹੀ ਮਿਹਨਤ ਨਾਲ ਬਣਾਇਆ ਹੈ। ਐਂਡ I always ਸੇ ਕਿ ਕੰਮ ਆਉਣਾ ਇੱਕ ਅਲੱਗ ਚੀਜ਼ ਹੈ, ਲੇਕਿਨ ਜਦੋਂ ਇੱਕ ਤੁਹਾਡਾ ਕੈਪਟਨ ਬਹੁਤ ਚੰਗਾ ਹੈ ਤੇ ਉਹ ਤੁਹਾਡੇ ਤੋਂ ਕੰਮ ਬਹੁਤ ਵਧੀਆ ਨਿਕਾਲ ਦਿੰਦਾ ਹੈ। You know he knows ਕਿ ਕਿੱਦਾਂ ਇੱਕ ਨਾਨ ਐਕਟਰ ਤੋਂ ਵੀ ਐਕਟਿੰਗ ਕਰਾਉਣੀ ਹੈ ਤੇ ਇੱਕ ਅੱਛੇ ਐਕਟਰ ਤੋਂ ਕਿੱਦਾਂ ਔਰ ਅੱਛੀ ਐਕਟਿੰਗ ਕਰਾਉਣੀ ਹੈ। So very grateful, thank you so much Cable One and Sumeet ji, thank you so much, ਕਿਉਂਕਿ I think he is the there he is and he is one of the captain ਜਿਨ੍ਹਾਂ ਦੇ ਕਰਕੇ ਸ਼ਾਇਦ ਤੁਹਾਡੇ ਸਮੁਖ ਹੋਈ ਹੈ ਮੂਵੀ। ਤੇ I hope again ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਮੂਵੀ ਦੇਖੋਗੇ, ਇੰਜੋਏ ਕਰੋਗੇ, ਐਂਡ not just ਮੀ, ਕਿਉਂਕਿ ਜਦੋਂ ਮੈਂ ਮੂਵੀ ਹੁਣ ਮੈਂ ਪਹਿਲੀ ਵਾਰੀ ਦੇਖੀ ਹੈ, ਤੇ ਜਿੰਨੇ ਵੀ ਸਾਡੇ ਆਰਟਿਸਟ ਨੇ, ਜਿੰਨੇ ਵੀ ਜਿਨ੍ਹਾਂ ਨੇ ਅ, ਮਤਲਬ ਕੰਮ ਕੀਤਾ ਹੈ, they are equal to equal to this level. So working with everybody ਮੇਰਾ ਪ੍ਰਿਵਿਲੇਜ ਹੈ and uh, and uh, for and obviously Pali sir, thank you so much for having me and thank you so much for this opportunity. Thank you guys, thank you.
Thank you so much, Sara ji. Thank you so much.
ਇੱਕ ਇੱਕ ਵਾਰ ਇਸ ਗੱਲ ਲਈ ਤਾੜੀਆਂ ਮਾਰਨੀਆਂ ਸਾਰਿਆਂ ਨੇ। ਸੁਮਿਤ ਜੀ ਕਹਿੰਦੇ, ਮੈਂ ਤਾਂ ਨਹੀਂ ਅਨਾਉਂਸ ਕਰਨਾ, ਕਹਿੰਦੇ ਤੁਸੀਂ ਚੰਗਾ ਕੰਟੈਂਟ ਲੈ ਕੇ ਆਓ, ਕੇਬਲ ਵਨ ਹਾਜ਼ਰ ਹੈ ਤੁਹਾਡੇ ਲਈ।
Ah, yeah.
ਇਸ ਗੱਲ ਲਈ ਤਾੜੀਆਂ ਮਾਰੋ ਵੀ ਚੰਗਾ ਕੰਟੈਂਟ ਕਹਿੰਦੇ ਲੈ ਕੇ ਆਓ ਤੇ ਅਸੀਂ ਹਾਜ਼ਰ ਹਾਂ ਹਮੇਸ਼ਾ।
ਕੀ ਬਾਤ!
ਬਿਲਕੁਲ ਹਾਜ਼ਰ ਹੈਗਾ ਤੇ ਗਿਆਰਾਂ ਲੈਂਗੁਏਜਸ ਵਿੱਚ।
Very nice.
Yes.
ਤੁਸੀਂ ਤੁਸੀਂ ਕੰਟੈਂਟ ਇੱਕ ਲੈਂਗੁਏਜ ਵਿੱਚ ਲੈ ਕੇ ਆਓ, ਅਸੀਂ ਉਹਨੂੰ ਗਿਆਰਾਂ ਲੈਂਗੁਏਜ ਦੇ ਵਿੱਚ ਉਹਨੇ ਟ੍ਰਾਂਸਲੇਟ ਕਰਾਂਗੇ।
Yes.
ਤੁਸੀਂ ਇੱਕ ਲੈ ਕੇ ਆਓ।
ਹੂੰ
ਮੈਂ ਮੈਂ ਜਦੋਂ ਇਸ ਫਿਲਮ ਦਾ ਪੋਸਟ ਪ੍ਰੋਡਕਸ਼ਨ ਕਰ ਰਿਹਾ ਸੀ ਤੇ ਮੈਨੂੰ ਉੱਥੇ ਇੱਕ
ਸਰ ਇੱਥੇ ਆ।
Sir, please come in.
ਮੈਨੂੰ ਉੱਥੇ ਇੱਕ ਵੀਰ ਉੱਥੇ ਇੱਕ ਵੀਰ ਮਿਲੇ ਇੱਕ ਵੀਰ ਮਿਲੇ ਜਿਹੜੇ ਉਹ ਮੈਨੂੰ ਕਹਿੰਦੇ ਕਿ ਯਾਰ, ਮੈਂ ਨਾ ਸਾਊਥ ਦੇ ਹੈਗੇ ਸਨ। ਪੋਸਟ ਪ੍ਰੋਡਕਸ਼ਨ ਜਿਵੇਂ ਮਿਕਸਿੰਗ ਜਦੋਂ ਅਸੀਂ ਕਰਨੇ ਹੁੰਦੇ ਆ, ਉਹ ਕਹਿੰਦੇ ਜੀ ਮੈਂ ਸਾਊਥ ਰਹਿਣਾ ਤੇ ਮੈਂ ਉੱਥੇ ਗੁਰਦੁਆਰੇ ਜਾਂਦਾ, ਲੰਗਰ ਖਾਣਾ, ਤੇ ਮੈਂ ਥੋੜਾ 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 ਇਤਿਹਾਸ ਪੜ੍ਹਿਆ, ਪਰ ਮੈਂ ਦੇਖਿਆ ਤੁਹਾਡੀ ਮੁਸਲਮਾਨਾਂ ਨਾਲ ਬੜੀ ਲੜਾਈ ਹੋਈ ਸੀ, ਵੀ ਤੁਸੀਂ ਤਾਂ ਉਹਨਾਂ ਦੇ ਅਗੇਂਸਟ ਹੋਵੋਗੇ। ਮੈਂ ਕਿਹਾ ਨਹੀਂ, ਅਸੀਂ ਮੁਸਲਮਾਨਾਂ ਦੇ ਅਗੇਂਸਟ ਨਹੀਂ ਸੀ, ਅਸੀਂ ਉਸ ਹਰ ਬੰਦੇ ਦੇ ਅਗੇਂਸਟ ਸੀ ਜਿਨੇ ਗਰੀਬ ਨੂੰ ਤੰਗ ਕੀਤਾ, ਜਿਹਨੇ ਮਜਬੂਰ ਨੂੰ ਤੰਗ ਕੀਤਾ। ਉਹ ਕਹਿੰਦਾ ਪਰ ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ, ਮੈਂ ਗੁਰਦੁਆਰੇ ਵੀ ਗਿਆ, ਲੰਗਰ ਵੀ ਖਾਧਾ। ਸੋ ਉੱਥੇ ਅਸੀਂ ਡਿਸਾਈਡ ਕਰ ਲਿਆ ਸੀ ਕਿ ਅਸੀਂ ਆਪਣੀ ਸਟੋਰੀਜ਼ ਹੁਣ ਉਹਨਾਂ ਦੀ ਭਾਸ਼ਾ ਵਿੱਚ ਡਬ ਕਰਨੀ ਹੈ। ਸੋ Gurmukh ਜਿਹੜੀ ਫਿਲਮ ਹੈ, ਉਹ ਤਮਿਲ ਚ ਹੈ, ਤੇਲਗੂ, ਮਲਿਆਲਮ, ਚਾਈਨੀਜ਼, ਅਰਬਿਕ, ਫ੍ਰੈਂਚ। ਸੋ ਸਾਡਾ ਟਾਈਟਲ ਕੀ ਹੈ? Stories from Punjab for the world. So I I I feel privilege ਕਿ ਸਾਨੂੰ ਇਹ ਮੌਕਾ ਮਿਲਿਆ ਇਸ ਇਨੀਸ਼ੀਏਟਿਵ ਨੂੰ ਅੱਗੇ ਲੈ ਕੇ ਜਾਣ ਦਾ, because of everyone.
That's amazing.
Thank you, thank you.
Thank you.
Now the eyewitness himself, Kuljinder Pali, the stage is all yours now.
Thank you, thank you so much. ਕਿਵੇਂ ਲੱਗੀ ਫਿਲਮ ਤੁਹਾਨੂੰ ਸਾਰਿਆਂ ਨੂੰ? Thank you, thank you, thank you, thank you, thank you.
Media ਵਾਲਿਆਂ ਦੀ ਆਵਾਜ਼ ਨਹੀਂ ਆ ਰਹੀ। ਕਿੱਦਾਂ ਲੱਗੀ ਫਿਲਮ, ਕੋਈ ਦੱਸ ਦੇ ਯਾਰ।
ਕੈਮਰੇ ਦੇ ਪਿੱਛੇ ਬੋਲ ਤਾਂ ਸਕਦੇ ਹੋ, ਜੇ ਕਿਸੇ ਨੂੰ ਨਹੀਂ ਵੀ ਚੰਗੀ ਲੱਗੀ ਉਹ ਵੀ ਹੱਥ ਖੜਾ ਕਰੋ, ਅਸੀਂ ਅਗਲੀ ਵਾਰ ਹੋਰ ਇੰਪਰੂਵ ਕਰਾਂਗੇ।
ਅਸੀਂ ਤਾਂ ਮੀਡੀਆ ਦੀ ਆਵਾਜ਼ ਨੂੰ ਬੁਲੰਦ ਕੀਤਾ ਜੀ। ਤੁਸੀਂ ਦੇਖਿਆ ਫਿਲਮ ਦੇ ਵਿੱਚ ਮੀਡੀਆ ਨੇ ਵੀ ਆਵਾਜ਼ ਉਠਾਈ ਹੈ ਇਸ ਗੱਲ ਲਈ, ਹੱਕ ਸੱਚ ਲਈ ਲੜਨਾ ਚਾਹੀਦਾ। ਮੈਂ ਕਹਿੰਦਾ ਇੱਕ ਇੱਕ ਸੌਰੀ ਵੀਰੇ, ਇੱਕ ਤਾੜੀ ਨੀਟੂ ਭਾਜੀ ਲਈ ਵੀ ਮਾਰਿਓ, ਗੁਰਪ੍ਰੀਤ ਨੀਟੂ ਭਾਜੀ, ਜਿਨ੍ਹਾਂ ਨੇ
ਸੋ ਹਾਂਜੀ, ਪਲੀਜ਼।
ਕੀ ਬਾਤ ਹੈ!
ਜਿਨ੍ਹਾਂ ਨੇ ਇਸ ਫਿਲਮ ਲਈ, ਦੇਖੋ, ਇਸ ਫਿਲਮ ਲਈ ਇੱਕ ਡੰਗ ਦੀ ਰੋਟੀ ਛੱਡ ਕੇ ਰੱਖੀ ਹੈ, ਤਾਂ ਹੀ ਕਮਜ਼ੋਰ ਹੋ ਗਏ। ਬਹੁਤ ਔਖਾ ਕੰਮ ਪੂਰਾ ਕੀਤਾ ਇਹਨਾਂ ਨੇ। ਕੈਰੀ ਔਨ ਭਾਜੀ।
ਬਿਲਕੁਲ, thank you, thank you Malkeet ਭਾਜੀ, thank you. ਸੋ ਤੁਹਾਡਾ ਸਾਰਿਆਂ ਦਾ ਫਸਟ ਆਫ ਆਲ ਤਾਂ ਧੰਨਵਾਦ। ਜਿਹੜੀ ਗੱਲ ਸੁਮੀਤ ਜੀ ਨੇ ਕੀਤੀ ਆ ਕਿ ਗਿਆਰਾਂ ਲੈਂਗੁਏਜ ਵਿੱਚ ਫਿਲਮ ਜਾ ਰਹੀ ਆ, ਜੋ ਵੀ ਕੰਟੈਂਟ ਸਾਗਾ ਕੋਲ, ਕੇਬਲ ਵਨ ਕੋਲ ਆ ਰਿਹਾ, ਸੋ ਮੈਨੂੰ ਲੱਗਦਾ ਅਜੇ ਆਪਾਂ ਸ਼ਾਇਦ ਬਹੁਤ ਘੱਟ ਲੋਕ ਹੈ ਉਹਦੀ ਇੰਪੋਰਟੈਂਸ ਤੇ ਉਹਦੀ ਉਹ ਜਿਹੜੀ ਵਜਨ ਆ ਜਿਹੜਾ ਗੱਲ ਦਾ, ਉਹਨੂੰ ਰਿਅਲਾਈਜ਼ ਕਰਨ ਵਿੱਚ। ਜਦੋਂ ਡਿਜੀਟਲ ਦਾ ਕੰਮ ਸ਼ੁਰੂ ਹੋਇਆ ਸੀਗਾ ਤੇ Saga was one of the leading company ਜਿਹਨੇ ਉਹਦੀ ਉਦੋਂ ਪਹਿਚਾਣ ਕਰ ਲਈ ਸੀ ਤੇ ਬਹੁਤ ਵੱਡਾ ਕੰਟੈਂਟ ਇਹਨਾਂ ਨੇ ਟੇਕ ਓਵਰ ਕਰਨਾ ਸ਼ੁਰੂ ਕਰਤਾ ਸੀ। ਉਹਨਾਂ ਨੂੰ ਪਤਾ ਸੀ ਕਿ ਇਹਨੂੰ ਅਸੀਂ ਜਦੋਂ ਡਿਜੀਟਲ 'ਚ ਕਨਵਰਟ ਕਰਕੇ ਇਹਨੂੰ ਮੋਨੇਟਾਈਜ਼ ਕਰਾਂਗੇ ਤੇ ਇਹਦੀ ਕੀ ਵੈਲਿਊ ਬਣਨੀ ਆ। ਸੋ ਸਿਮਿਲਰਲੀ ਇਹ ਹਮੇਸ਼ਾ ਅਹੈਡ ਆਫ ਟਾਈਮ ਹੁੰਦੇ ਆ। ਸੋ ਇਹਨਾਂ ਨੇ ਹੁਣ ਜਿਹੜਾ ਕੰਟੈਂਟ ਇਕੱਠਾ ਕਰਨਾ ਸ਼ੁਰੂ ਕੀਤਾ ਕੇਬਲ ਵਨ ਲਈ, so we are very lucky ਕਿ ਇਹਨਾਂ ਨੇ ਸਾਡਾ ਜਿਹੜਾ ਪ੍ਰੋਜੈਕਟ ਹੈ Gurmukh, ਉਹਨੂੰ ਟੇਕ ਓਵਰ ਕੀਤਾ, ਤੁਹਾਡੇ ਸਾਹਮਣੇ ਲੈ ਕੇ ਆਏ। ਸੋ ਸਾਡੀ ਸਾਰਿਆਂ ਦੀ ਮਿਹਨਤ, ਖਾਸ ਤੌਰ ਤੇ captain of the ship Pali Bhupinder ਹੁਣੀ, ਜਿਹੜੇ ਇਸ ਪ੍ਰੋਜੈਕਟ ਦੇ ਲਈ ਡੈਫੀਨੇਟਲੀ ਕਲੈਪਿੰਗ ਕਰ ਦਿਓ ਜੇ ਕਰਨ ਲੱਗੇ ਹੋ ਤਾਂ।
Yes, hundred percent.
ਸੋ ਉਹਨਾਂ ਲਈ ਤਾਂ ਮਤਲਬ ਜਿੰਨੀ ਤਾਰੀਫ ਕੀਤੀ ਜਾਵੇ ਥੋੜੀ ਆ। ਸੋ ਮੈਂ ਵੀ ਬਹੁਤ ਕੰਮ ਕੀਤਾ ਤੁਹਾਡੇ ਸਾਹਮਣੇ ਪਿਛਲੇ ਦਸ ਬਾਰਾਂ ਸਾਲਾਂ ਤੋਂ, ਜਿਵੇਂ ਸਾਰਾ ਨੇ ਵੀ ਗੱਲ ਕੀਤੀ ਆ, ਪਰ ਜੋ ਇਸ ਫਿਲਮ 'ਚ ਪਾਲੀ ਜੀ ਨੇ ਮੇਰੇ ਕੋਲੋਂ ਕੰਮ ਲਿਆ, ਮੇਰੇ ਨਾਲ ਮੇਰਾ ਵੀਰ ਪ੍ਰਿੰਸ ਬੈਠਾ ਸੀ, ਕਰਤਾਰ ਬੈਠਾ ਸੀ, ਉਹ ਕਹਿੰਦੇ ਮਤਲਬ ਕੁਲਜਿੰਦਰ ਸਿੱਧੂ ਨੂੰ ਇਸ ਰੂਪ ਦੇ ਵਿੱਚ ਪਾਲੀ ਭੁਪਿੰਦਰ ਹੀ ਪੇਸ਼ ਕਰ ਸਕਦੇ ਸੀ। ਮਤਲਬ ਇੱਕ ਵਿਜ਼ਨਰੀ ਡਾਇਰੈਕਟਰ ਹੀ ਹੁੰਦਾ ਜਿਹੜਾ ਇੱਕ ਕਲਾਕਾਰ ਜਿਹੜਾ ਤਾਂ ਹੁੰਦਾ, ਮਤਲਬ ਤੁਸੀਂ ਸਮਝ ਲਓ ਪਾਣੀ ਵਰਗਾ, ਜਿਹੜਾ ਰੰਗ ਪਾਇਆ ਉਸ ਰੰਗ ਦਾ ਹੋ ਗਿਆ। ਤੇ ਇਹ ਰੰਗ ਜੋ ਪਾਲੀ ਜੀ ਨੇ ਕੁਲਜਿੰਦਰ ਸਿੱਧੂ ਚ ਪਾ ਕੇ ਜਿਹੜਾ Gurmukh ਬਣਾਇਆ, ਸੋ ਮੈਨੂੰ ਲੱਗਦਾ ਕਿ ਉਹ ਬਹੁਤ ਇੱਕ ਰਿਮਾਰਕੇਬਲ ਕੰਮ ਕਰਵਾਇਆ ਮੇਰੇ ਕੋਲੋਂ, ਮੈਨੂੰ ਆਪ ਨੂੰ ਹੀ ਦੇਖ ਕੇ ਲੱਗ ਰਿਹਾ ਸੀਗਾ। ਸੋ ਸਾਰਾ ਜਦੋਂ ਸਾਰਾ ਔਨ ਬੋਰਡ ਹੋਈ, ਸਭ ਨੂੰ ਇਹ ਲੱਗਾ ਕਿ ਇਹ ਕਿੱਥੋਂ ਤੁਸੀਂ ਮਾਡਲ ਲੈ ਆਏ ਹੋ, ਕਿੱਥੋਂ ਤੁਸੀਂ ਮਤਲਬ ਇੱਕ ਚੁਲਬੁਲੀ ਤੇ ਇਹ ਸੀਰਤ ਦਾ ਕਰੈਕਟਰ ਕਿਵੇਂ ਕਰੂਗੀ। ਤੇ ਹੁਣ ਤੁਸੀਂ ਸਾਰੇ ਵਿਟਨੈਸ ਹੋ ਕਿ ਜਦੋਂ ਇੱਕ ਚੰਗਾ ਕਲਾਕਾਰ ਹੋਵੇ, ਜਿਹਦੇ ਅੰਦਰ ਕਲਾ ਹੋਵੇ ਤੇ ਇੱਕ ਨਿਖਾਰਨ ਤੇ ਉਹ ਜੌਹਰੀ ਹੋਵੇ ਪਾਲੀ ਭੁਪਿੰਦਰ ਵਰਗਾ, ਤੇ ਉਹਨੂੰ ਫਿਰ ਪੇਸ਼ ਕਰਨ ਵਾਲੇ ਹੁਣ ਸੁਮੀਤ ਜੀ ਵਰਗੇ, ਤੇ ਉਹ ਫਿਰ ਚੀਜ਼ ਰੰਗ ਲਿਆਉਂਦੀ ਆ। ਸੋ ਮੇਰੇ ਨਾਲ ਦੇ ਜਿਹੜੇ ਸੀਨੀਅਰ ਕਲਾਕਾਰ ਨੇ, ਵਾਲੀਆ ਸਾਹਿਬ ਖੜੇ ਨੇ ਪਿੱਛੇ, ਅਰੋੜਾ ਸਾਹਿਬ ਜਿਨ੍ਹਾਂ ਨੇ ਗਾਣਾ ਲਿਖਿਆ ਸੀ ਦੁੱਕੀ ਤਿੱਕੀ ਚੱਕ ਦਿਆਂਗੇ, ਮਲਕੀਤ ਰੌਣੀ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਮੇਰੇ ਵੀਰ ਜਿੰਨੀ ਵੀ ਕਾਸਟ ਇੱਥੇ ਖੜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੀ ਕੁੜੀ ਵੱਡੀ ਹੋ ਗਈ ਆ, ਤੁਸੀਂ ਪਛਾਣ ਨਹੀਂ ਰਹੇ ਉਹਨੂੰ।
Come on, Akanksha.
ਸੋ ਜੋ ਇਹਨੇ ਕੰਮ ਕੀਤਾ, ਇਹਦੀ ਫਸਟ ਫਿਲਮ ਸੀ, ਸੋ ਵੀ ਆਰ ਬਲੈਸਡ ਕਿ ਇਸ ਫਿਲਮ ਨੂੰ ਤੁਹਾਡੇ ਤੱਕ ਪਹੁੰਚਾਇਆ ਸਾਗਾ ਨੇ, ਕੇਬਲ ਵਨ ਨੇ। So thank you very much.
Thank you so much.
Thank you, thank you, thank you, thank you, thank you,
Thank you. This really means a lot.
ਭਾਈ, ਮੈਂ ਇੱਕ ਗੱਲ ਕਰਨੀ ਹੈ ਸੁਮਿਤ ਭਾਈ ਦੀ ਹਾਜ਼ਰੀ 'ਚ।
thank you.
ਮੈਂ ਨਾ ਜਦੋਂ ਦਾ ਇੱਥੇ ਆਇਆ, ਮੀਡੀਆ ਨੇ ਜਿਹੜੀਆਂ ਇੰਟਰਵਿਊਜ਼ ਕੀਤੀਆਂ, ਭਾਈ ਮੈਂ ਵੈਸੇ ਉੱਚੀ ਬੋਲਦਾ, ਮੀਡੀਆ ਨੇ ਜਿਹੜੀਆਂ ਇੰਟਰਵਿਊਜ਼ ਕੀਤੀਆਂ, ਸਾਰਿਆਂ ਦਾ ਇੱਕ ਕਾਮਨ ਸਵਾਲ ਸੀਗਾ ਕਿ ਆ ਫਿਲਮ ਦੇਖਣ ਤੋਂ ਬਾਅਦ ਕਿ ਤੁਸੀਂ ਇਹ ਫਿਲਮ ਸਿਨੇਮੇ 'ਚ ਕਿਉਂ ਨਹੀਂ ਰਿਲੀਜ਼ ਕਰ ਰਹੇ? ਸੋ ਇਹਦਾ ਜਵਾਬ ਤਾਂ ਸੁਮਿਤ ਜੀ ਦੇ ਸਕਦੇ ਆ, ਕਿਉਂਕਿ ਰਿਲੀਜ਼ ਇਹਨਾਂ ਨੇ ਕਰਨੀ ਹੁੰਦੀ ਹੈ। ਸਾਡਾ ਕੰਮ ਤਾਂ ਬਣਾਉਣਾ ਸੀ ਜੀ, ਬਣਾ ਕੇ ਅਸੀਂ ਤੁਹਾਡੇ ਅੱਗੇ ਰੱਖਤੀ। ਸਾਡਾ ਇੱਥੋਂ ਤੱਕ ਰੋਲ ਹੀ ਹੁੰਦਾ, ਉਸ ਤੋਂ ਬਾਅਦ ਰੋਲ ਪਬਲਿਕ ਦਾ ਤੇ ਮੀਡੀਆ ਦਾ ਹੁੰਦਾ ਹੈ, ਉਹ ਰੋਲ ਤੁਸੀਂ ਕਰਨਾ ਹੈ। ਸੋ ਇੱਕ ਗੱਲ ਹੀ ਮੈਂ ਚਾਹੂੰਗਾ, ਜ਼ਰੂਰ ਦੁਬਾਰੇ ਤਾੜੀਆਂ ਮਾਰੋ ਕਿ ਇੰਨੀ ਲੈਂਗੁਏਜ ਦੇ ਵਿੱਚ ਪੰਜਾਬੀ ਦੀ ਪਹਿਲੀ ਫਿਲਮ ਹੈ ਜਿਹੜੀ ਇੰਨੀਆਂ ਭਾਸ਼ਾਵਾਂ ਚ ਰਿਲੀਜ਼ ਹੋ ਰਹੀ ਹੈ।
Very true. ਜ਼ੋਰਦਾਰ ਤਾਲੀਆਂ।
Thank you very much.
Kuljinder sir, ਮੈਂ ਇੱਕ ਮਿੰਟ ਲੈਣਾ। ਕੁਲਜਿੰਦਰ ਸਰ, ਨਹੀਂ ਨਹੀਂ, ਰੁਕੋ ਰੁਕੋ ਰੁਕੋ।
Akanksha ਰਾਜਾ, ਤੂੰ ਵੀ ਬੋਲ ਕੁਝ ਨਹੀਂ।
Akko.
Hello ਦੋਸਤੋ, ਮੈਂ ਵਿਕਾਸ ਬਤਰਾ, ਮੈਂ ਬਹੁਤ
ਇਹਨਾਂ ਦੀ ਆਪਾਂ ਜ਼ਰੂਰ ਗੱਲ ਸੁਣੀ ਹੈ, ਇਹਨਾਂ ਨੇ ਬਹੁਤ ਸਾਡੀ ਫਿਲਮ 'ਚ ਮਦਦ ਕੀਤੀ ਹੈ। ਜੇ ਐਸਐਸਪੀ ਸਾਹਿਬ ਬਿਆਨ ਨਾ ਦਿੰਦੇ, ਅਸੀਂ ਫਸ ਗਏ ਸੀ ਜੀ।
ਮੈਂ ਸੱਚੀ ਬਹੁਤ ਮਾਣ ਮਹਿਸੂਸ ਕਰ ਰਿਹਾ ਇਸ ਫਿਲਮ ਦਾ ਹਿੱਸਾ ਬਣ ਕੇ। ਆਪਾਂ ਗੱਲ ਕਰਦੇ ਹਾਂ ਮੀਨਿੰਗਫੁਲ ਸਿਨੇਮਾ ਦੀ। ਸਹੀ ਮੀਨਿੰਗਫੁਲ ਸਿਨੇਮਾ ਕੀ ਹੈ? ਮੈਂ ਕਹਾਂਗਾ ਕਿ ਲੋਕ ਜਾ ਕੇ ਇਹ ਫਿਲਮ ਦੇਖਣ, ਉਹਨਾਂ ਨੂੰ ਸਮਝ ਆਏਗਾ। ਬਹੁਤ ਵਧੀਆ ਗੱਲ ਕੀਤੀ ਗਈ ਹੈ ਇਸ ਫਿਲਮ 'ਚ। ਔਰ ਸਿੱਧੂ ਸਾਹਿਬ, ਸਾਰਾ ਮੈਮ, ਸਿੱਧੂ ਸਾਹਿਬ ਨੇ ਜੋ ਟਰਾਂਸਫਾਰਮੇਸ਼ਨ ਕੀਤਾ ਆਪਣੇ ਕਿਰਦਾਰ ਦਾ, ਇੱਕ ਬਿਲਕੁਲ ਦਬੇ ਹੋਏ ਡਾਊਨ ਮੋਰਾਲ ਤੋਂ ਕਿਸ ਤਰ੍ਹਾਂ ਉਹ ਫਾਈਟਰ ਬਣ ਕੇ ਉੱਭਰਦਾ ਹੈ, ਔਰ ਜਿਹੜੇ ਆਪਣੇ ਇਤਿਹਾਸਿਕ ਜਿਹੜੀ ਆਪਣੀ ਪੱਗ ਹੈ, ਦਸਤਾਰ ਹੈ, ਉਹਦੀ ਜਿਹੜੀ ਹੈ ਮਹੱਤਤਾ ਦਿਖਾਈ ਹੈ, ਉਹਦੀ ਇੰਪੋਰਟੈਂਸ ਦਿਖਾਈ ਹੈ ਇਤਿਹਾਸ ਨਾਲ ਜੋੜ ਕੇ, ਜੋ ਅੱਜ ਕੱਲ੍ਹ ਸ਼ਾਇਦ ਮੇਰੇ ਖਿਆਲ ਯੂਥ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਉਹ ਇਹ ਮੈਨੂੰ ਲੱਗਦਾ ਇਹ ਫਿਲਮ ਸਮਾਜ ਦੇ ਵਿੱਚ ਇੱਕ ਰੈਵੋਲੂਸ਼ਨ ਲੈ ਕੇ ਆਏਗੀ ਔਰ ਇਹ ਮਤਲਬ ਇੱਕ ਹਿਸਟਰੀ ਕ੍ਰੀਏਟ ਕਰੇਗੀ। ਪਾਲੀ ਸਰ ਨੇ ਹਰ ਇੱਕ ਕਿਰਦਾਰ ਬਹੁਤ ਵਧੀਆ ਲਿਖਿਆ ਹੈ। ਫਿਲਮ ਦੇ ਵਿੱਚ ਇੱਕ ਦੋ ਕਿਰਦਾਰ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਹਾਈਲਾਈਟ ਕਰਦੇ ਹਾਂ। ਇਸ ਫਿਲਮ 'ਚ ਤੁਸੀਂ ਦੇਖੋਗੇ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਕਿਰਦਾਰ ਨੂੰ ਇੱਕ ਪੂਰੀ ਫੁਟੇਜ ਹੈ, ਉਹਦਾ ਬਿਲਟ ਅਪ ਹੁੰਦਾ ਹੈ ਔਰ ਉਹਦਾ ਕਿਰਦਾਰ ਦਾ ਵੀ ਕਲਾਈਮੈਕਸ ਹੁੰਦਾ ਹੈ। ਇਹ ਇੱਕ ਬਹੁਤ ਵਧੀਆ ਰਾਈਟਰ ਔਰ ਬਹੁਤ ਵਧੀਆ ਡਾਇਰੈਕਟ ਕਰ ਸਕਦਾ ਹੈ। ਮੈਂ ਥੈਂਕਫੁਲ ਹਾਂ ਸਮੀਪ ਜੀ ਦਾ, ਨੀਟੂ ਭਾਜੀ ਦਾ, ਕੇਬਲ ਵਨ ਦਾ, ਜਿਨ੍ਹਾਂ ਨੇ ਆਪਦੀ ਜਿਹੜੀ ਪਹਿਲੀ ਫਿਲਮ ਹੈ ਉਹ ਇਹ ਚੁਣੀ ਜਿਹੜੀ ਸਾਡੇ ਇਤਿਹਾਸ ਨੂੰ ਬਹੁਤ ਸਾਰੇ ਦੇਸ਼ਾਂ 'ਚ, ਬਹੁਤ ਸਾਰੀਆਂ ਸਟੇਟਾਂ 'ਚ ਪ੍ਰਮੋਟ ਕਰੇਗੀ। Thank you very much.
Thank you guys, thank you so much, thank you.
Thank you so much, sir. Thank you. Big hits.
ਮੈਂ ਡਾਕਟਰ ਸਤੀਸ਼ ਠਕਰਾਲ। ਜਿਹੜੀ ਗੱਲ ਵਾਰ-ਵਾਰ ਚੱਲ ਰਹੀ ਹੈ ਇੱਥੇ ਕਿ ਫਿਲਮ ਐਕਚੁਅਲੀ ਜੇ ਸਿੱਖ ਹੋ, ਜੇ ਤੁਹਾਨੂੰ ਦਸਤਾਰ ਮਿਲੀ ਹੈ ਤਾਂ ਉਹਦਾ ਮਤਲਬ ਕਿ ਅਸੀਂ ਕਾਇਰ ਹੋਈਏ, ਉਹ ਜ਼ਿੰਮੇਵਾਰੀ ਬੜੀ ਵੱਡੀ ਹੈ। ਔਰ ਇਹ ਗੱਲ ਪਹਿਲੀ ਵਾਰੀ ਪੰਜਾਬੀ ਸਿਨੇਮੇ ਰਾਹੀਂ ਸਾਡੇ ਸਮਾਜ ਤੱਕ ਜਾਊਗੀ। ਮੈਂ ਛੋਟੀ ਜਿਹੀ ਗੱਲ ਹੀ ਕਰਨੀ ਹੈ, ਸਾਡੇ ਸੁਮੀਤ ਸਰ ਖੜੇ ਇੱਥੇ, ਕਿ ਕੋਸ਼ਿਸ਼ ਕਰੋ ਇਹਨੂੰ ਸਿਨੇਮਾ 'ਚ ਲਿਆਂਦਾ ਜਾਵੇ। ਤੁਹਾਡੇ ਜ਼ਰੀਏ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹਦਾ ਟੈਕਸ ਮਾਫ ਕੀਤਾ ਜਾਵੇ। ਇਹ ਪੰਜਾਬ ਇਹ ਫਿਲਮ ਪਾਲੀ ਭੁਪਿੰਦਰ ਦੀ ਨਹੀਂ, ਇਹ ਫਿਲਮ ਪੰਜਾਬ ਦੀ ਫਿਲਮ ਹੈ। ਪੰਜਾਬ ਨੂੰ ਅੱਜ ਇਸ ਫਿਲਮ ਦੀ ਲੋੜ ਹੈ, ਸਾਡੇ ਦੇਸ਼ ਨੂੰ ਇਸ ਫਿਲਮ ਦੀ ਲੋੜ ਹੈ। ਜਿਵੇਂ ਸਾਡਾ ਜੋ ਰਾਜਨੀਤਿਕ ਮਾਹੌਲ ਸਿਰਜਿਆ ਜਾ ਚੁੱਕਾ ਹੈ, ਸਾਨੂੰ ਵੰਡਿਆ ਜਾ ਰਿਹਾ ਹੈ, ਇਹ ਫਿਲਮ ਏਕੇ ਦੀ ਗੱਲ ਕਰਦੀ ਹੈ, ਇਹ ਫਿਲਮ ਅਪਣੱਤ ਦੀ ਗੱਲ ਕਰਦੀ ਹੈ, ਇਹ ਜੋੜਨ ਦੀ ਗੱਲ ਕਰਦੀ ਹੈ। ਸੋ ਮੇਰੀ ਰਿਕੁਐਸਟ ਤੁਹਾਡੇ ਜ਼ਰੀਏ ਸਾਡੀਆਂ ਸਰਕਾਰਾਂ ਤੱਕ ਹੈ ਕਿ ਇਸ ਫਿਲਮ ਨੂੰ ਹੁਲਾਰਾ ਦਿੱਤਾ ਜਾਵੇ ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਜਿੱਥੇ ਵੀ ਤੁਸੀਂ ਬੈਠੇ ਹੋ, ਇਸ ਫਿਲਮ ਨੂੰ ਜ਼ਰੂਰ ਵੇਖਿਆ ਜੇ, ਇਹਨੂੰ ਗਾਂਹ ਪ੍ਰਚਾਰ ਕਰਿਆ ਜੇ, ਤਾਂ ਕਿ ਸਾਡੇ ਜਿਹੜੇ ਕਲਾਕਾਰ ਹੈ, ਜਿਨ੍ਹਾਂ ਨੇ ਅੱਜ ਇਹਨਾਂ ਨੇ ਕਲਾਕਾਰੀ ਨਹੀਂ ਕੀਤੀ, ਇਹਨਾਂ ਨੇ ਆਪਣਾ ਆਪ ਦਿਖਾਤਾ ਅੱਜ। ਫਿਲਮ ਐ ਲੱਗੇ ਪਾਣੀ ਵਹਿ ਰਿਹਾ ਹੈ, ਤਰਲਤਾ ਸੀ ਫਿਲਮ 'ਚ ਇੰਨੀ ਜ਼ਿਆਦਾ, ਸੂਖਮਤਾ ਸੀ, ਲਰਜ਼ਤਾ ਸੀ, ਫਿਲਮ ਕਾਵਿਕ ਫਿਲਮ ਸੀ ਇਹ। ਸੋ ਤੁਹਾਨੂੰ ਵੇਖਣੀ ਚਾਹੀਦੀ ਹੈ। ਔਰ ਮੇਰੀ ਫਿਰ ਬੇਨਤੀ ਹੈ ਤੇ ਸਰ ਅੱਗੇ ਕਿ ਹੋ ਹੋ ਸਕੇ ਇਸ ਫਿਲਮ ਨੂੰ ਸਿਨੇਮਾ 'ਚ ਲਿਆਂਦਾ ਜਾਵੇ ਤੇ ਸਰਕਾਰ ਨੂੰ ਬੇਨਤੀ ਹੈ ਇਹਦਾ ਟੈਕਸ ਮਾਫ ਕੀਤਾ ਜਾਵੇ। Thank you very much.
ਬਹੁਤ ਬਹੁਤ thank you so much, sir, ਇੰਨੇ ਵਧੀਆ ਵਰਡਸ ਸ਼ੇਅਰ ਕਰਨ ਲਈ। ਹਰਜੀਤ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਨੂੰ ਇੱਕ ਤੇ ਬਹੁਤ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਇੱਕ ਪਾਤਰ ਬਣਿਆ ਔਰ ਮੈਨੂੰ ਪਾਲੀ ਭੁਪਿੰਦਰ ਜੀ ਨੇ ਸੁਮਿਤ ਜੀ ਨੇ ਇੱਥੇ ਮੈਨੂੰ ਇਸ ਰੋਲ ਵਾਸਤੇ ਬੁਲਾਇਆ ਔਰ ਮੈਂ ਇੱਥੇ ਰੋਲ ਕੀਤਾ। ਰੋਲ ਵੀ ਮੈਨੂੰ ਬਹੁਤ ਅੱਛਾ ਲੱਗਿਆ। ਫਿਲਮ ਬਹੁਤ ਵਧੀਆ ਹੈ ਔਰ ਸਾਡੇ ਛੋਟੇ ਵੀਰ ਕੁਲਜਿੰਦਰ ਤੇ ਬਹੁਤ ਹੀ ਵਧੀਆ ਐਕਟਰ ਨੇ ਔਰ ਇਹਦੇ 'ਚ ਜਿਹੜਾ ਕਿਰਦਾਰ ਇਹਨਾਂ ਨੇ ਕੀਤਾ ਹੈ, ਮੇਰਾ ਖਿਆਲ ਕੋਈ ਹਰ ਆ- ਹਰ ਇਨਸਾਨ, ਹਰ ਐਕਟਰ ਬਖੂਬੀ ਇਦਾਂ ਨਹੀਂ ਕਰ ਸਕਦਾ ਜਿਸ ਤਰ੍ਹਾਂ ਇਹਨਾਂ ਨੇ ਕੀਤਾ। ਇੰਨੀ ਵੇਰੀਏਸ਼ਨ ਉਹਦੇ 'ਚ ਕਰੈਕਟਰ ਦੇ ਵਿੱਚ ਪਾਈ। ਔਰ ਬਾਕੀ ਸਾਡੇ ਸਾਰੇ ਇਹਨਾਂ ਦੇ ਸਾਰੇ ਤੋਂ ਮੈਂ ਬਹੁਤ ਖੁਸ਼ ਹਾਂ। ਜਿੰਨੇ ਕਿਰਦਾਰ ਸਾਡੇ ਨਾਲ ਆਏ, ਸਾਰੇ ਬਹੁਤ ਵਧੀਆ ਰਹੇ। ਤੇ ਆਪਣਾ ਰੋਣੀ ਸਾਹਿਬ, ਰੋਣੀ ਸਾਹਿਬ ਦਾ ਕਮਾਲ ਸੀ। sara gurpal, ਇਹਨਾਂ ਦਾ ਕੰਮ ਵੀ ਬਹੁਤ ਹੀ ਵਧੀਆ ਰਿਹਾ। ਟੀਮ ਬਹੁਤ ਵਧੀਆ ਰਹੀ ਔਰ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ ਔਰ ਤੁਸੀਂ ਵੀ ਸਾਰੇ ਹੁੰਗਾਰਾ ਭਰੋ ਕਿ ਬਈ ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਬਣਨ ਤਾਂ ਕਿ ਇਹ ਸਿੱਖ ਇਤਿਹਾਸ ਦੇ ਬਾਰੇ ਪਤਾ ਚੱਲੇ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ, ਸਿੱਖ ਕਿਤੇ ਡੋਲਦਾ ਨਹੀਂ। ਇਹ Gurmukh ਫਿਲਮ ਦਾ ਮੇਨ ਚੀਜ਼ ਹੈ ਔਰ ਉਹ ਉਹਦੇ ਚ ਨਿਕਲ ਕੇ ਆਇਆ ਔਰ ਅ, ਮੈਂ ਉਮੀਦ ਕਰਦਾ ਕਿ ਫਿਲਮ ਬਹੁਤ ਸੁਪਰ ਡੁਪਰ ਹਿੱਟ ਹੋਏਗੀ। ਸਤਿ ਸ਼੍ਰੀ ਅਕਾਲ।
Thank you so much, sir.
Akanksha, ਤੁਸੀਂ ਆ ਜਾਓ।
Akanksha ji.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਕਾਂਕਸ਼ਾ ਸਰੀਨ ਵਰਮਾ and I feel truly blessed to be a part of this wonderful film. ਇੰਨੀ ਸੋਹਣੀ ਫਿਲਮ ਬਣਾਈ ਹੈ ਪਾਲੀ ਭੁਪਿੰਦਰ ਜੀ ਨੇ ਐਂਡ ਇਹ ਪੰਜਾਬੀ ਇੰਡਸਟਰੀ ਲਈ ਇੱਕ ਬਹੁਤ ਵਧੀਆ ਅਪਗ੍ਰੇਡ ਹੈ। ਇੰਨਾ ਵਧੀਆ ਸਬਜੈਕਟ ਅੱਗੇ ਲੈ ਕੇ ਆਏ ਹੈ। ਕੁਝ ਸਬਜੈਕਟਸ ਹੁੰਦੇ ਆ ਸਾਡੀ ਸੁਸਾਇਟੀ 'ਚ ਜਿਹੜੇ ਦਬੇ ਰਹਿ ਜਾਂਦੇ ਆ, ਸੋ ਇੰਨੀਆਂ ਸੋਹਣੀਆਂ ਫਿਲਮਾਂ ਦੇ ਰਾਹੀਂ ਉਹ ਸਬਜੈਕਟ ਨੂੰ ਅੱਗੇ ਲੈ ਕੇ ਆਣਾ ਐਂਡ ਉਹਨੂੰ ਇੰਨੀ ਬਾਖੂਬੀ ਨਿਭਾਣਾ, thank you to Pali Bhupinder sir and sorry team ਨੇ ਬਹੁਤ ਸਾਰੀ ਮਿਹਨਤ ਕੀਤੀ ਹੈ। ਸੋ ਪਲੀਜ਼ ਇੰਨੀ ਵਧੀਆ ਫਿਲਮ ਨੂੰ ਤੁਸੀਂ ਸਾਰੇ ਜੀ ਭਰ ਕੇ ਸਪੋਰਟ ਦਿਓ।